ਦੋਸਤੋ, ਇੱਕ ਚੀਜ਼ ਸਮਝ ਨਹੀਂ ਆਉਂਦੀ ਮੈਨੂੰ, ਕਈ ਵਾਰੀ ਕਈ ਚੀਜ਼ਾਂ ਦਿਮਾਗ 'ਚ ਨਹੀਂ ਆਉਂਦੀਆਂ ਤੇ ਫਿਰ ਐਂ ਲੱਗਦਾ ਵੀ ਤੁਹਾਡੇ ਨਾਲ ਸ਼ੇਅਰ ਕਰਕੇ ਪੁੱਛ ਲਾਂ ਮੈਂ, ਹੋ ਸਕਦਾ ਕਈ ਵਾਰੀ ਮੇਰੇ ਦਿਮਾਗ 'ਚ ਨਾ ਕੁਛ ਆਉਂਦਾ ਹੋਵੇ। ਆਹ ਸਾਡਾ ਪੁੱਤ ਨਾ ਇੱਕ ਪੈਨ ਲੈ ਕੇ ਆਇਆ ਤੂੰ?
ਹਾਂਜੀ।
ਇਹ ਪੈਨ ਲੈ ਕੇ ਆਇਆ ਤੇ ਪੈਨ ਕਿੰਨੇ ਦਾ ਆਇਆ ਸੀ?
ਆਹ ਪੈਰੀਕਾਰਡਿਨ ਸੀਗਾ, ਪਾਪਾ ਲੈ ਕੇ ਆਏ ਸੀ ਸ਼ਾਇਦ 300 ਦੇ ਆਸ-ਪਾਸ।
300 ਦੇ ਲਮਸਮ, 300 ਦੇ ਆਹ ਪੈਨ ਲੈ ਕੇ ਆਇਆ ਇਹ। ਤੇ ਕੰਪਨੀ ਦੀ ਕੋਈ ਇਹ?
ਹੂੰ, ਪੈਰੀਕਾਰਡੀਅਨ।
ਆਪਾਂ ਨੂੰ ਤਾਂ ਪਤਾ ਨਹੀਂ, ਅਸੀਂ ਤਾਂ ਪੰਜਾਂ ਪੰਜਾਂ ਦੋਆਂ ਦੋਆਂ ਵਾਲੇ ਚਲਾਉਣ ਵਾਲੇ ਸੀ ਪੁੱਤ। ਤੇ 300 ਦਾ, ਅੱਛਾ, 300 ਦਾ ਪੈਨ ਆਇਆ ਹੈਗਾ ਤੇ ਪਾਪਾ ਨੇ ਗਿਫਟ ਕੀਤਾ ਸੀ ਇਹਨੂੰ, ਵੰਸ਼ ਨੂੰ ਲਿਆ ਕੇ ਦਿੱਤਾ ਸੀ।
ਪਾਪਾ ਨੇ ਗਿਫਟ ਕੀਤਾ ਸੀ। ਦੱਸਿਆ ਨਹੀਂ ਸੀ ਮੈਨੂੰ।
ਅੱਛਾ, ਸਰਪ੍ਰਾਈਜ਼ ਸੀ। ਇਹਦੇ ਨਾਲ ਕੀ ਆਇਆ ਸੀ?
ਆਹ ਲਾਈਟਰ ਆਇਆ ਸੀ।
ਅਸਲ ਕਹਾਣੀ ਇਹ ਹੈ ਵੀ ਐਸ ਪੈਨ ਨਾਲ ਆਹ ਚੀਜ਼ ਆਈ ਹੈ, ਆਹ ਚੀਜ਼ ਆਈ ਹੈ। ਤੁਸੀਂ ਦੇਖੋ, ਇਹ ਆਹ ਪੈਨ ਹੈ, ਦੋਨੇ ਚੀਜ਼ਾਂ ਇਕੱਠੀਆਂ ਦਿਖਾਈ ਦੋਨੇ। ਆਹ ਦੇਖੋ, ਕਲਰ ਵੀ ਮੈਚ ਕਰਦਾ ਜੇ ਕੁਦਰਤੀ ਕਈ ਵਾਰੀ ਹੋ ਜਾਂਦਾ ਹੈਗਾ। ਤਾਂ ਜਿਹੜੇ ਮਤਲਬ ਮਹਿੰਗੇ ਪੜ੍ਹੇ ਹੋਏ ਸਕੂਲਾਂ 'ਚ ਉਹਨਾਂ ਨੂੰ ਤਾਂ ਪਤਾ ਹੋਣਾ ਕੰਪਨੀਆਂ ਕੁੰਪਨੀਆਂ ਦਾ, ਸਾਡੇ ਭਾਅ ਦਾ ਇੱਕ ਹੀ ਚੀਜ਼ ਹੈ।
ਪੈਰੀਕਾਰਡਿਨ।
ਤੇ ਅੱਛਾ, ਇਹਦੇ ਇੱਥੇ ਲਿਖਿਆ ਹੋਇਆ, ਇਹ ਇੱਥੇ ਕੰਪਨੀ ਲਿਖਿਆ ਹੋਇਆ, ਇੱਥੇ ਕੰਪਨੀ ਲਿਖਿਆ ਹੋਇਆ ਪੈਰੀ ਕਾਰਡਿਨ।
ਹੂੰ, ਕੰਪਨੀ। ਕਾਰਡੀਅਨ।
ਤੇ ਆਹ ਵੀ ਸੇਮ ਹੀ ਹੈ।
ਹਾਂ, ਇੱਕ ਹੀ ਇੱਕ।
ਅੱਛਾ, ਪੈਰੀ ਕਾਰਡਿਨ ਇਹ 'ਤੇ ਲਿਖਿਆ ਹੋਇਆ, ਠੀਕ ਹੈ, ਹੋਣੀ ਹੈ ਚਲੋ ਕੰਪਨੀ ਕੋਈ।
ਭਾਰੀ ਬਹੁਤ ਹੈ ਨਾਲੇ।
ਤੇ ਮੈਨੂੰ ਐਂ ਦੱਸੋ ਵੀ ਆਹ ਜਿਹੜੀ ਡੱਬੀ ਹੈ ਇਹ ਕੀ ਹੈ, ਚਲਾ ਕੇ ਦਿਖਾ ਇਹ।
ਆ ਦੇਖੋ, ਲਾਈਟਰ ਹੈ।
ਇਹ ਆਹ ਦੇਖੋ, ਆਹ ਦੇਖੋ ਜੀ, ਇਹ ਮੈਨੂੰ ਸਮਝ ਨਹੀਂ ਆਉਂਦਾ ਵੀ ਇੱਕ ਬੱਚੇ ਨੂੰ ਆਪਾਂ ਪੈਨ ਲੈਤਾ ਤੇ ਪੈਨ ਦੇ ਨਾਲ ਜਿਹੜੀ ਕੰਪਨੀ ਆ ਆਹ, ਐਸ ਕੰਪਨੀ ਦੇ ਨਾਲ ਆਹ ਕਿਉਂ ਦਿੱਤਾ, ਵੀ ਇਹਦਾ ਕਾਰਨ ਕੀ ਹੈ? ਆਹ ਦੇਖ ਲਓ, ਆਹ ਦੇਖੋ ਜੀ, ਇਹ ਜਮਾ ਲਾਈਟਰ ਹੈਗਾ। ਆਪਾਂ ਤਾਂ ਵੈਸੇ ਮੈਂ ਤਾਂ ਬਹੁਤ ਵੱਡੀ ਏਜ 'ਚ ਦੇਖਿਆ ਸੀਗਾ। ਤੇ ਆਹ ਦੇਖੋ, ਆਹ ਲਾਈਟਰ ਹੈ ਜੀ, ਇਹਦੇ ਹੋਰ ਕੋਈ ਬਟਨ ਨਹੀਂ ਗਾ, ਕੋਈ ਕੁਛ ਨਹੀਂ ਗਾ। ਆਹ ਉਹ ਥੱਲੇ ਲਾਈਟਰ ਦੇ ਹੁੰਦਾ ਹੈਗਾ, ਉੱਪਰੋਂ ਹੋਰ ਕੋਈ ਚੀਜ਼ ਹੈ ਨਹੀਂ। ਤੇ ਇਹਦੇ 'ਚ ਕੀ ਖਾਸ, ਮਤਲਬ ਪੈਨ ਵਧੀਆ ਚੱਲਦਾ?
ਵਧੀਆ ਚੱਲਦਾ ਜੀ।
ਅੱਛਾ,
ਪੋਸਟ ਐਡੀਸ਼ਨ ਹੈ, ਮਤਲਬ ਇਹ ਚੱਲਣਾ ਬੰਦ ਹੋ ਜਾਏ। ਸ਼ੁਰੂ ਸ਼ੁਰੂ ਚ ਜਦੋਂ ਮੈਂ ਲਿੱਤਾ ਸੀਗਾ, ਪਾਪਾ ਨੇ ਗਿਫਟ ਕੀਤਾ ਸੀ, ਉਦੋਂ ਲੱਗਿਆ ਵੀ ਆਹ ਤੇ ਯਾਰ ਖਰਾਬ ਦੀ ਇਹਦੀ ਇੰਕ ਨਹੀਂ ਚੱਲਦੀ।
ਹਾਂ, ਅੱਛਾ
ਬਾਅਦ ਚ ਨਾ 2-3 ਦਿਨ ਬਾਅਦ ਮੈਨੂੰ ਪਤਾ ਚੱਲਿਆ ਵੀ ਇਹਦੀ ਨਿਬ ਆਹ ਦੇਖੋ, ਇੱਧਰੋਂ ਦਿਖਾਓ, ਆਹ ਦੇਖੋ, ਉੱਤੇ ਥੱਲੇ ਹੁੰਦੀ ਹੈ ਤੁਹਾਨੂੰ।
ਅੱਛਾ ਅੱਛਾ, ਪੈਨ ਮਤਲਬ ਸਮਝ ਗਿਆ, ਸਮਝ ਗਿਆ। ਤੇ ਇਹਦਾ ਕੀ ਕੀਤਾ ਤੂੰ ਅੱਜ ਤੱਕ, ਇਹਦਾ ਕੀ ਕੰਮ ਹੈ?
ਕੁਛ ਨਹੀਂ ਕੀਤਾ।
ਇਹਦਾ ਕੋਈ ਕੰਮ ਨਹੀਂ। ਹਾਂ, ਹੁਣ ਤੁਸੀਂ ਇਹੀ ਦੱਸਣਾ, ਵੀਡੀਓ ਨੂੰ ਸ਼ੇਅਰ ਕਰ ਦਿਓ ਅੱਗੇ, ਕਿਸੇ ਸੂਝਵਾਨ ਨੂੰ ਪੁੱਛ ਲਿਓ ਵੀ ਐਸ ਦਾ ਪੈਨ ਦੇ ਨਾਲ ਇੱਕ ਲਾਈਟਰ ਦਾ ਕੀ ਕੰਮ ਹੈ। ਪੈਨ ਦੇ ਨਾਲ ਆਪਾਂ ਕੋਈ ਹੋਰ ਚੀਜ਼ ਮੰਨ ਸਕਦੇ ਸੀਗੇ, ਕੋਈ ਇੰਕ ਦਾ ਡੱਬਾ ਦੇਣ ਦਾ ਜਾਂ ਦੋ ਰਿਫਲਾਂ ਆ ਜਾਂਦੀਆਂ।
ਇੰਕ ਦਾ ਡੱਬਾ ਆ ਜਾਂਦਾ ਇਹਦੇ ਨਾਲ।
ਸਾਡੇ ਨਾਲ ਆਉਂਦਾ ਹੁੰਦਾ ਸੀ, ਸਾਡੇ ਵੇਲੇ ਆਉਂਦਾ ਹੁੰਦਾ ਸੀਗਾ 20 ਰੁਪਈਆਂ ਦਾ ਪੈਨ, ਨਾਲ ਇੱਕ ਇੰਕ ਦਾ ਡੱਬਾ ਆ ਜਾਂਦਾ ਹੁੰਦਾ ਸੀ, ਉਹ ਸੌਰੀ, ਇੱਕ ਰਿਫਲ ਆ ਜਾਂਦੀ ਹੁੰਦੀ ਸੀ। ਤੇ ਆਹ ਚੀਜ਼ ਤੁਸੀਂ ਦੱਸਣੀ ਵੀ ਇਹਦਾ ਕੀ ਫਰਕ, ਇਹਦਾ ਮਤਲਬ ਇਹਦਾ ਫਾਇਦਾ ਕੀ ਹੈ ਇਸ ਚੀਜ਼ ਦਾ। ਇੱਕ ਬੱਚੇ ਦੇ ਹੱਥ 'ਚ ਇੱਕ ਲਾਈਟਰ ਆ ਗਿਆ ਅੱਜ। ਵੈਸੇ ਮੈਂ ਪਰਸਨਲੀ ਇਸ ਚੀਜ਼ ਨੂੰ ਵਧੀਆ ਨਹੀਂ ਮੰਨਦਾ, ਤੇ ਬਾਕੀ ਚਲੋ ਪੈਨ ਵੀ ਐਂ ਨਹੀਂ ਬਣਦੇ ਵੀ ਬੱਚਿਆਂ ਦੇ ਚਲਾਉਣ ਨੂੰ ਹੀ ਹੁੰਦੇ ਆ। ਤੇ ਚਲੋ ਕੋਈ ਨਹੀਂ, ਦੇਖਦੇ ਹਾਂ ਆਪਾਂ ਕੀ।
ਕਦੇ ਕਦੇ ਪਾਪਾ ਵੀ ਯੂਜ਼ ਕਰ ਲੈਂਦੇ ਪੈਨ ਤਾਂ।
ਨਹੀਂ, ਯੂਜ਼ ਤਾਂ ਕਰ ਲੈਂਦੇ, ਪਰ ਲਾਈਟਰ ਤਾਂ ਕਿਸੇ ਦੇ ਕੰਮ ਦਾ ਨਹੀਂ ਨਾ। ਇਹ ਜ਼ਰੂਰ ਸ਼ੇਅਰ ਕਰਿਓ ਤੇ ਦੱਸਿਓ ਜ਼ਰੂਰ ਵੀ ਕੀ ਫਾਇਦਾ ਇਹਦਾ।
ਪਾਪਾ ਤਾਂ ਮਾਚਿਸ ਹੀ ਯੂਜ਼ ਕਰਦੇ, ਲਾਈਟਰ ਕੋਈ ਕੰਮ।